ਇਹ ਛੋਟੀ ਜਿਹੀ ਕਹਾਣੀ ਤਿੰਨ ਰਾਹਗੀਰਾਂ ਦੀ ਹੈ, ਤਿੰਨ ਪੈਸੇਂਜਰਸ ਦੀ। ਉਹ ਅਲੱਗ-ਅਲੱਗ ਦਿਸ਼ਾ ਤੋਂ ਆ ਰਹੇ ਸਨ ਅਤੇ ਜੰਗਲ ਵਿੱਚ ਇੱਕ ਵੱਡੇ ਪੇੜ ਦੇ ਹੇਠਾਂ ਜਦੋਂ ਆਰਾਮ ਕਰਨ ਲਈ ਬੈਠੇ ਤਾਂ ਤਿੰਨਾਂ ਦੀ ਮੁਲਾਕਾਤ ਉੱਥੇ ਹੋਈ। ਤਿੰਨੇ ਆਪਸ ਵਿੱਚ ਜਾਣ ਪਛਾਣ ਵਧਾ ਰਹੇ ਸਨ। ਕਿੱਥੋਂ ਆਏ ਹੋ, ਕਿੱਥੇ ਜਾ ਰਹੇ ਹੋ, ਕੀ ਕਰ ਰਹੇ ਹੋ? ਤਿੰਨੇ ਦਿਖਣ ਵਿੱਚ ਇੱਕੋ ਜਿਹੇ ਸਨ, ਪਰ ਤਿੰਨਾਂ ਦੇ ਹਾਵ-ਭਾਵ ਅਲੱਗ-ਅਲੱਗ ਸਨ, ਐਕਸਪ੍ਰੈਸ਼ਨਸ ਅਲੱਗ-ਅਲੱਗ ਸਨ। ਪਹਿਲੇ ਵਾਲਾ ਬਹੁਤ ਨਿਰਾਸ਼ ਅਤੇ ਥੱਕਿਆ ਹੋਇਆ ਲੱਗ ਰਿਹਾ ਸੀ। ਦੂਜਾ ਥੱਕਿਆ ਹੋਇਆ ਲੱਗ ਰਿਹਾ ਸੀ, ਪਰ ਨਿਰਾਸ਼ ਨਹੀਂ ਲੱਗ ਰਿਹਾ ਸੀ ਅਤੇ ਜੋ ਤੀਜਾ ਸੀ ਉਹ ਬਹੁਤ ਖੁਸ਼ ਲੱਗ ਰਿਹਾ ਸੀ, ਮੁਸਕਰਾ ਰਿਹਾ ਸੀ। ਤਿੰਨਾਂ ਦੇ ਕੋਲ ਦੋ-ਦੋ ਝੋਲੇ ਸਨ। ਇੱਕ ਝੋਲਾ ਅੱਗੇ ਲਟਕਾਇਆ ਹੋਇਆ ਸੀ ਤੇ ਇੱਕ ਝੋਲਾ ਪਿੱਛੇ ਲਟਕਾਇਆ ਹੋਇਆ ਸੀ ਅਤੇ ਤਿੰਨਾਂ ਦੀ ਕੱਦ ਕਾਠੀ ਇੱਕੋ ਜਿਹੀ ਸੀ। ਤਿੰਨਾਂ ਦੀ ਗੱਲਬਾਤ ਚੱਲ ਰਹੀ ਸੀ। ਉਸੇ ਵਕਤ ਉਹਨਾਂ ਦੀ ਨਜ਼ਰ ਪੈਂਦੀ ਹੈ ਇੱਕ ਸਾਹਮਣੇ ਜੋ ਪੇੜ ਸੀ, ਉਸ ਦੇ ਥੱਲੇ ਇੱਕ ਮਹਾਤਮਾ ਜੀ ਬੈਠੇ ਸਨ ਅਤੇ ਉਹ ਇਹਨਾਂ ਤਿੰਨਾਂ ਨੂੰ ਦੇਖ ਰਹੇ ਸਨ ਅਤੇ ਮੁਸਕਰਾ ਰਹੇ ਸਨ। ਪਹਿਲਾਂ ਤਾਂ ਇਹਨਾਂ ਨੇ ਇਗਨੋਰ ਕੀਤਾ, ਫਿਰ ਇਹਨਾਂ ਨੂੰ ਲੱਗਿਆ ਕਿ ਮਹਾਤਮਾ ਜੀ ਤਾਂ ਮੁਸਕਰਾਈ ਹੀ ਜਾ ਰਹੇ ਹਨ ਸਾਨੂੰ ਦੇਖ ਕੇ, ਅਜਿਹੀ ਕੀ ਗੱਲ ਹੋ ਗਈ? ਤਾਂ ਤਿੰਨੇ ਆਪਣੀ ਜਗ੍ਹਾ ਤੋਂ ਉੱਠੇ ਅਤੇ ਗਏ, ਮਹਾਤਮਾ ਜੀ ਨੂੰ ਪ੍ਰਣਾਮ ਕੀਤਾ ਅਤੇ ਕਿਹਾ, ਮਹਾਰਾਜ, ਤੁਸੀਂ ਸਾਨੂੰ ਦੇਖ ਕੇ ਹੱਸ ਕਿਉਂ ਰਹੇ ਹੋ? ਕੀ ਅਸੀਂ ਕੋਈ ਮਜ਼ਾਕ ਕਰ ਰਹੇ ਹਾਂ? ਤੁਹਾਨੂੰ ਸਾਨੂੰ ਦੇਖ ਕੇ ਹਾਸਾ ਕਿਉਂ ਆ ਰਿਹਾ ਹੈ? ਕੀ ਅਸੀਂ ਬੇਢੰਗੇ ਹਾਂ? ਕੀ ਦਿੱਕਤ ਹੈ ਸਾਡੇ ਵਿੱਚ? ਮਹਾਤਮਾ ਜੀ ਨੇ ਕਿਹਾ, ਬੇਟਾ, ਮੈਂ ਤੁਹਾਡੇ ਪ੍ਰਸ਼ਨਾਂ ਦੇ ਉੱਤਰ ਦੇਵਾਂ ਉਸ ਤੋਂ ਪਹਿਲਾਂ ਮੈਂ ਤੁਹਾਨੂੰ ਇੱਕ ਪ੍ਰਸ਼ਨ ਕਰਦਾ ਹਾਂ, ਉਸ ਦਾ ਉੱਤਰ ਦੇਵੋ। ਮੇਰਾ ਪ੍ਰਸ਼ਨ ਇਹ ਹੈ ਕਿ ਤੁਹਾਡੇ ਤਿੰਨਾਂ ਦੇ ਕੋਲ ਦੋ-ਦੋ ਝੋਲੇ ਹਨ। ਜੇ ਮੈਂ ਤੁਹਾਨੂੰ ਕਹਾਂ ਕਿ ਲੋਕਾਂ ਦੀ ਅੱਛਾਈ ਨੂੰ ਇੱਕ ਝੋਲੇ ਵਿੱਚ ਰੱਖਣਾ ਹੈ, ਬੁਰਾਈ ਨੂੰ ਇੱਕ ਝੋਲੇ ਵਿੱਚ ਰੱਖਣਾ ਹੈ, ਤਾਂ ਤੁਸੀਂ ਕਿਹੜੇ ਝੋਲੇ ਵਿੱਚ ਰੱਖੋਗੇ? ਪਹਿਲੇ ਨੇ ਕਿਹਾ, ਮਹਾਰਾਜ, ਮੈਂ ਲੋਕਾਂ ਦੀ ਬੁਰਾਈ ਨੂੰ ਅੱਗੇ ਵਾਲੇ ਵਿੱਚ ਰੱਖਾਂਗਾ ਤਾਂ ਕਿ ਉਹਨਾਂ ਤੋਂ ਜਿੰਨਾ ਹੋ ਸਕੇ ਦੂਰ ਰਹਾਂ। ਅੱਛਾਈ ਨੂੰ ਪਿੱਛੇ ਵਾਲੇ ਝੋਲੇ ਵਿੱਚ ਪਾ ਦੇਵਾਂਗਾ। ਦੂਜੇ ਨੇ ਕਿਹਾ ਕਿ ਮਹਾਤਮਾ ਜੀ, ਮੈਂ ਅੱਗੇ ਵਾਲੇ ਝੋਲੇ ਵਿੱਚ ਤਾਂ ਅੱਛਾਈ ਰੱਖਾਂਗਾ ਤਾਂ ਕਿ ਪਤਾ ਰਹੇ ਕਿ ਮੈਂ ਉਹਨਾਂ ਵਰਗਾ ਬਣਨਾ ਹੈ ਤੇ ਪਿੱਛੇ ਵਾਲੇ ਵਿੱਚ ਬੁਰਾਈ ਰੱਖਾਂਗਾ ਤਾਂ ਕਿ ਮੈਨੂੰ ਪਤਾ ਰਹੇ ਕਿ ਮੈਂ ਉਹਨਾਂ ਤੋਂ ਚੰਗਾ ਬਣਨਾ ਹੈ। ਅਤੇ ਤੀਜੇ ਨੇ ਕਿਹਾ, ਮਹਾਤਮਾ ਜੀ, ਮੈਂ ਅੱਗੇ ਵਾਲੇ ਝੋਲੇ ਵਿੱਚ ਉਹਨਾਂ ਦੀ ਅੱਛਾਈ ਰੱਖਾਂਗਾ ਤਾਂ ਕਿ ਦੇਖਦਾ ਰਹਾਂ ਕਿ ਦੁਨੀਆ ਕਿੰਨੀ ਸੁੰਦਰ ਹੈ ਅਤੇ ਪਿੱਛੇ ਵਾਲੇ ਝੋਲੇ ਵਿੱਚ ਉਹਨਾਂ ਦੀ ਬੁਰਾਈ ਰੱਖਾਂਗਾ ਅਤੇ ਉਸ ਝੋਲੇ ਵਿੱਚ ਇੱਕ ਛੋਟਾ ਜਿਹਾ ਛੇਦ ਕਰ ਦੇਵਾਂਗਾ ਤਾਂ ਕਿ ਜਿਵੇਂ-ਜਿਵੇਂ ਮੈਂ ਅੱਗੇ ਵਧਦਾ ਜਾਵਾਂ, ਬੁਰਾਈ ਛਣ ਕੇ ਥੱਲੇ ਆਉਂਦੀ ਰਹੇ ਅਤੇ ਇੱਕ ਸਮਾਂ ਅਜਿਹਾ ਆਵੇ ਕਿ ਬੁਰਾਈ ਵਾਲਾ ਝੋਲਾ ਖਾਲੀ ਹੋ ਜਾਵੇ। ਮਹਾਤਮਾ ਜੀ ਨੇ ਕਿਹਾ, ਮੈਂ ਤੈਨੂੰ ਦੇਖ ਕੇ ਇਸ ਲਈ ਮੁਸਕਰਾ ਰਿਹਾ ਸੀ ਕਿਉਂਕਿ ਮੈਂ ਤੇਰੇ ਬਾਰੇ ਵਿੱਚ ਪੜ੍ਹਿਆ ਸੀ, ਸਹੀ ਸਮਝਿਆ ਸੀ, ਤੁਹਾਡੇ ਚਿਹਰੇ ਦੇਖ ਕੇ ਫੇਸ ਰੀਡਿੰਗ ਕਰ ਲਈ ਸੀ। ਇਹ ਜੋ ਤੁਸੀਂ ਜਵਾਬ ਦਿੱਤਾ, ਇਹੀ ਤੁਹਾਡੀ ਇਸ ਯਾਤਰਾ ਦਾ ਸਾਰ ਨਹੀਂ, ਜੀਵਨ ਯਾਤਰਾ ਦਾ ਵੀ ਸਾਰ ਹੈ। ਪਹਿਲੇ ਵਾਲੇ ਯਾਤਰੀ ਕਹਿ ਰਹੇ ਸਨ ਕਿ ਮੈਂ ਅੱਗੇ ਵਾਲੇ ਝੋਲੇ ਵਿੱਚ ਤਾਂ ਬੁਰਾਈ ਰੱਖਾਂਗਾ, ਤਾਂ ਕਿ ਜਿੰਨਾ ਹੋ ਸਕੇ ਦੂਰ ਰਹਾਂ। ਇਹ ਥੱਕਿਆ ਹੋਇਆ ਦਿਖ ਰਿਹਾ ਸੀ ਅਤੇ ਨਿਰਾਸ਼ ਸੀ। ਇਸ ਯਾਤਰਾ ਵਿੱਚ ਵੀ ਥੱਕੇ ਹੋਏ ਤੇ ਨਿਰਾਸ਼ ਹਨ ਤੇ ਜੀਵਨ ਦੀ ਯਾਤਰਾ ਵਿੱਚ ਵੀ ਥੱਕੇ ਹੋਏ ਅਤੇ ਨਿਰਾਸ਼ ਹੋਣਗੇ। ਨੈਗੇਟਿਵਿਟੀ ਇਹਨਾਂ ਦਾ ਹੱਥ ਹੀ ਨਹੀਂ ਛੱਡ ਰਹੀ, ਨਕਾਰਾਤਮਕਤਾ ਇਹਨਾਂ ਨੂੰ ਘੇਰ ਚੁੱਕੀ ਹੈ। ਇਸੇ ਲਈ ਕਹਿ ਰਹੇ ਹਨ ਕਿ ਮੈਂ ਇਹਨਾਂ ਲੋਕਾਂ ਤੋਂ ਦੂਰ ਰਹਾਂਗਾ। ਦੂਸਰੇ ਵਾਲੇ ਥੱਕ ਚੁੱਕੇ ਹਨ ਪਰ ਨਿਰਾਸ਼ ਨਹੀਂ ਹਨ। ਇਹ ਥੱਕ ਇਸ ਲਈ ਗਏ ਹਨ ਕਿਉਂਕਿ ਅੱਗੇ ਦੇ ਝੋਲੇ ਵਿੱਚ ਅੱਛਾਈ ਰੱਖਣਗੇ। ਚੰਗੇ ਲੋਕਾਂ ਵਰਗੇ ਬਣਨਾ ਚਾਹੁੰਦੇ ਹਨ ਪਰ ਪਿੱਛੇ ਵੀ ਬੁਰਾਈ ਰੱਖਣਗੇ। ਲੋਕਾਂ ਤੋਂ ਚੰਗਾ ਬਣਨਾ ਚਾਹੁੰਦੇ ਹਨ। ਜੇ ਤੁਸੀਂ ਜ਼ਿਆਦਾ ਚੰਗਾ ਬਣਨਾ ਚਾਹੁੰਦੇ ਹੋ, ਹੋਰ ਬਿਹਤਰ ਬਣਨਾ ਚਾਹੁੰਦੇ ਹੋ ਤਾਂ ਤੁਸੀਂ ਥੱਕ ਜਾਂਦੇ ਹੋ। ਅਤੇ ਤੀਜਾ ਯਾਤਰੀ ਜੋ ਮੁਸਕਰਾ ਰਿਹਾ ਹੈ, ਆਨੰਦ ਵਿੱਚ ਦਿਖ ਰਿਹਾ ਹੈ, ਉਹ ਇਸ ਲਈ ਕਿਉਂਕਿ ਉਹ ਸਿਰਫ ਅੱਛਾਈ ਤੇ ਧਿਆਨ ਦੇ ਰਹੇ ਹਨ। ਉਹ ਕਹਿ ਰਹੇ ਹਨ ਕਿ ਮੈਂ ਅੱਛਾਈ ਦੇਖ ਰਿਹਾ ਹਾਂ, ਦੁਨੀਆ ਵਿੱਚ ਪੋਜ਼ੀਟਿਵਿਟੀ ਦੇਖ ਰਿਹਾ ਹਾਂ। ਬੁਰਾਈ ਤਾਂ ਹੌਲੀ-ਹੌਲੀ ਬੁਰਾਈ ਵਾਲੇ ਝੋਲੇ ਵਿੱਚੋਂ ਛੇਦ ਕਰਨ ਨਾਲ ਚਲੇ ਜਾਵੇਗੀ। ਲੋਕਾਂ ਵਿੱਚ ਅਵਗੁਣ ਲੱਭਦੇ ਰਹੋਗੇ ਤਾਂ ਇੱਕ ਦਿਨ ਪਤਾ ਨਹੀਂ ਲੱਗੇਗਾ ਕਿ ਅਵਗੁਣ ਤੁਹਾਡੇ ਵਿੱਚ ਵੀ ਸੀ। ਇਸ ਲਈ ਦੁਨੀਆ ਵਿੱਚ ਜੇਕਰ ਤੁਹਾਨੂੰ ਕੋਈ ਕਮੀ ਦਿਖ ਰਹੀ ਹੈ ਤਾਂ ਕਮੀ ਤੁਹਾਡੇ ਵਿੱਚ ਹੈ, ਦੂਜਿਆਂ ਵਿੱਚ ਨਹੀਂ ਹੈ। ਬੁਰਾਈ ਨੂੰ ਲੱਭਣਾ ਬੰਦ ਕਰੋ, ਪੋਜ਼ੀਟਿਵਿਟੀ ਨੂੰ ਲੱਭਣਾ ਸ਼ੁਰੂ ਕਰੋ, ਨਹੀਂ ਤਾਂ ਪਹਿਲੇ ਯਾਤਰੀ ਦੀ ਤਰ੍ਹਾਂ ਹੋ ਜਾਵੋਗੇ, ਥੱਕ ਵੀ ਜਾਵੋਗੇ ਤੇ ਨਿਰਾਸ਼ ਵੀ ਹੋ ਜਾਵੋਗੇ। ਜੀਵਨ ਦੀ ਇਸ ਯਾਤਰਾ ਵਿੱਚ ਜੇਕਰ ਤੁਸੀਂ ਆਨੰਦ ਨਾਲ ਰਹਿਣਾ ਚਾਹੁੰਦੇ ਹੋ, ਮੁਸਕਰਾਹਟ ਦੇ ਨਾਲ ਅੱਗੇ ਵਧਣਾ ਚਾਹੁੰਦੇ ਹੋ, ਤਾਂ ਤੀਜੇ ਯਾਤਰੀ ਦੀ ਤਰ੍ਹਾਂ ਅੱਗੇ ਵਧੋ, ਜੋ ਜੀਵਨ ਵਿੱਚ ਹਮੇਸ਼ਾ ਸੱਚਾਈ ਵਾਲੇ ਝੋਲੇ ਨੂੰ ਅੱਗੇ ਟੰਗ ਲੈਂਦਾ ਹੈ ਅਤੇ ਬੁਰਾਈ ਵਾਲੇ ਝੋਲੇ ਨੂੰ ਪਿੱਛੇ ਟੰਗ ਲੈਂਦਾ ਹੈ ਅਤੇ ਉਸ ਵਿੱਚ ਇੱਕ ਛੇਦ ਕਰ ਦਿੰਦਾ ਹੈ ਤਾਂ ਕਿ ਬੁਰਾਈਆਂ ਹੌਲੀ-ਹੌਲੀ ਘਟਦੀਆਂ ਜਾਣ। ਸਾਡਾ ਨਜ਼ਰੀਆ ਸਾਡੇ ਜੀਵਨ ਨੂੰ ਬਦਲ ਦਿੰਦਾ ਹੈ। ਇਸ ਗੱਲ ਤੇ ਹਮੇਸ਼ਾ ਅਮਲ ਕਰਨਾ। ਧੰਨਵਾਦ।